ਜਾਓ ਸੈੱਟ ਆ।
ओके।
ਹੋਰ ਬਾਈ ਠੀਕ ਠਾਕ? ਤੇ ਦੇਖਦੇ ਆ ਅੱਜ ਫਿਰ ਕੀ ਕਰਦਾ ਸਾਈਕਲ ਨੂੰ ਇਹ। ਹੈ ऑपरेशन करोगे?
पूरा ऑपरेशन करेंगे आज इसका।
कल दाखिल तो करवा दिया था, कल इंजेक्शन लगा दिए थे।
आज पूरा ऑपरेशन होगा साइकिल का।
ठीक है, आज इसका भाई पूरा ऑपरेशन होगा, खुलेगा सारा, इसका सिर सुर सब खोल देंगे ना। ਚੱਲ ਪਏ ਆਪਾਂ ਘਰ ਵੱਲ ਨੂੰ, ਯਾਨੀ ਕਿ ਭੂਆ ਕੇ ਘਰੇ, ਪਿੰਡ ਨੂੰ ਨਹੀਂ, ਪਿੰਡ ਨੂੰ ਤਾਂ ਹਨੇਰਾ ਬਹੁਤ ਹੋ ਗਿਆ ਹੁਣ, ਸਾਢੇ ਸੱਤ ਹੋਣ ਵਾਲੇ ਆ। ਦਸ ਕਿਲੋਮੀਟਰ ਦੀ ਕਰ ਲੈਨੇ ਅੱਜ, ਨਹੀਂ ਤਾਂ ਆਪਣਾ ਨਾਗਾ ਪੈ ਜਾਣਾ ਸੀਗਾ। ਸਤਾਰਾਂ ਨਵੰਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਅੱਜ ਮੰਗਲਵਾਰ ਦਾ, ਤੇ ਆਪਾਂ ਖੜੇ ਸੀਗੇ ਬਠਿੰਡੇ ਟਰੈਕ ਐਂਡ ਟ੍ਰੇਲ ਵਾਲਿਆਂ ਦੇ। ਤੇ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਸਤਿ ਸ਼੍ਰੀ ਅਕਾਲ ਥੋੜੀ ਲੇਟ ਹੋ ਗਈ, ਸਮਾਂ ਢਾਈ ਵਜੇ ਦਾ ਹੋ ਗਿਆ, ਤੇ ਕਿਉਂਕਿ ਸਾਈਕਲ ਆਪਣਾ ਇੱਥੇ ਫੜਾਇਆ ਸੀਗਾ, ਗੱਲਾਂ ਬਾਤਾਂ ਮਾਰੀ ਗਏ ਰਿਸ਼ਵ ਨਾਲ। ਤੇ ਬਾਕੀ ਅੰਕਲ ਜੀ ਫਰੀਦਕੋਟ ਤੋਂ ਮਿਲ ਗਏ ਆਪਾਂ ਨੂੰ, ਕੁਲਦੀਪ ਸਿੰਘ ਜੀ, ਉਹ ਵੀ ਪੰਜ ਤਖਤ ਯਾਤਰਾ ਕਰਕੇ ਆਏ ਆ ਅਠਾਈ ਕੁ ਦਿਨਾਂ ਦੇ ਵਿੱਚ। ਉਹ ਥੋੜ੍ਹਾ ਜਿਹਾ ਜ਼ਿਆਦਾ ਸਫ਼ਰ ਨਿਬੇੜਦੇ ਸੀਗੇ। ਗੱਲਾਂ ਬਾਤਾਂ ਕੀਤੀਆਂ ਤੇ ਉਹ ਕੈਮਰੇ ਮੂਹਰੇ ਆਏ ਨਹੀਂ, ਕਹਿੰਦੇ ਸਾਈਕਲ ਤੇ ਚੱਲਦੇ ਚੱਲਦੇ ਸਟੋਰੀ ਸ਼ੇਅਰ ਕਰਾਂਗੇ। ਤੇ ਵਧੀਆ ਲੱਗਿਆ ਮਿਲ ਕੇ, ਉਹਨਾਂ ਨੂੰ ਵੀ ਮਿਲ ਕੇ ਹੌਸਲਾ ਮਿਲਿਆ। ਤੇ ਬਾਕੀ ਹੁਣ ਪੁਰਾਣੇ ਮਿੱਤਰ ਬੇਲੀਆਂ ਨੂੰ ਮਿਲਾਂਗੇ ਤੇ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਮਨਦੀਪ ਕੋਲੇ ਚੱਲਦੇ, ਉਹਦਾ ਵੀ ਫੋਨ ਆਈ ਜਾਂਦਾ। ਆਪਾਂ ਇਕੱਠੇ ਰੂਮਮੇਟ, ਇੱਕੋ ਰੂਮ 'ਚ ਰਹਿੰਦੇ ਜਦੋਂ ਮੈਕਸ 'ਚ ਕੰਮ ਕਰਦੇ। ਤੇ ਬਾਕੀ ਭੂਆ ਦਾ ਮੁੰਡਾ ਗਿਆ ਹੋਇਆ ਕੰਮ ਤੇ, ਤੇ ਉਹਦੇ ਵਾਲਾ ਬੁਲਟ ਲੈ ਕੇ ਆਪਾਂ ਗੇੜੇ ਛੇੜੇ ਕੱਢਦੇ ਫਿਰਦੇ ਆ, ਤੇ ਉਹਨੂੰ ਮਿਲਦੇ ਆ ਸ਼ਾਮ ਨੂੰ ਤੇ ਕਿਲ੍ਹਾ ਮੁਬਾਰਕ ਦੇਖਦੇ, ਨਾਲੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਬਾਕੀ ਸ਼ਹਿਰ ਦੀ ਖਚਾ ਖਚ ਤੁਸੀਂ ਦੇਖ ਸਕਦੇ ਹੋ। ਫੌਜੀ ਚੌਂਕ ਆਪਾਂ ਖੜੇ ਆ ਦੁਕਾਨ ਤੇ, ਸਾਹਮਣੇ ਫੌਜੀ ਚੌਂਕ, ਤੇ ਇੱਧਰ ਰਿਸ਼ਵ ਟਰੈਕ ਐਂਡ ਟ੍ਰੇਲ। ਤੇ ਕਰਦੇ ਆ ਫਿਰ ਗੱਲਬਾਤ ਰਿਸ਼ਵ ਨਾਲ ਵੀ ਥੋੜੀ ਕਰਾਉਨੇ ਆ, ਤੇ ਕੇਰਾਂ ਜਾ ਆਈਏ ਆਪਾਂ ਉੱਧਰ। ਸਾਈਕਲ ਵੀ ਆਪਾਂ ਕੱਲ ਇੱਥੇ ਛੱਡ ਗਏ ਸੀਗੇ, ਤੇ ਕੱਲ ਤਾਂ ਹੱਥ ਪਾਇਆ ਨਹੀਂ, ਅੱਜ ਪਾਇਆ ਅਸ਼ੋਕ ਨੇ ਹੱਥ। ਤੇ ਦੇਖੋ ਅੱਜ ਕੀ ਕਰਦਾ। ਕਿਵੇਂ ਅਸ਼ੋਕ ਜੀ?
बढ़िया बढ़िया सर जी।
ਵਧੀਆ ਸੈੱਟ ਆ।
ओके।
ਹੋਰ ਬਾਈ ਠੀਕ ਠਾਕ? ਤੇ ਦੇਖਦੇ ਆ ਅੱਜ ਫਿਰ ਕੀ ਕਰਦਾ ਸਾਈਕਲ ਨੂੰ ਇਹ। ਹੈ ऑपरेशन करोगे?
पूरा ऑपरेशन करेंगे आज इसका।
कल दाखिल तो करवा दिया था, कल इंजेक्शन लगा दिए थे।
पूरा आज पूरा ऑपरेशन होगा साइकिल का।
ठीक है, आज इसका भाई पूरा ऑपरेशन होगा, खुलेगा सारा, इसका सिर सुर सब खोल देंगे ना।
हैं? बड़ी जोर से हंसा था ना, मैं कुछ देख लिया इसने। मेरे
ਚੱਕੋ ਬਈ ਵੱਢਤੀ ਚੈਨ।
मेरे।
ਸਾਈਕਲ ਬਈ ਪੂਰਾ ਲੰਡਾ ਕਰਤਾ ਤੇ ਬੁਰੇ ਹਾਲ ਹੋਏ ਪਏ ਸੀ, ਦੇਖੋ ਤੁਸੀਂ।
ਸਾਈਕਲ ਦਾ ਕੱਲਾ ਕੱਲਾ ਪੁਰਜਾ ਖੋਲ ਕੇ ਬਈ ਇਹਦੀ ਨਹਾਈ ਧੋਈ ਕਰਵਾਈ ਕਰਵਾਈ ਜਾ ਰਹੀ ਆ। ਕਿਉਂ ਬਈ, ਹਨਾ ਸਹੀ ਗੱਲ ਆ ਨਾ?
ਹਾਂਜੀ ਹਾਂਜੀ, ਵਧੀਆ ਸਫਾਈ
ਤੇ ਦੇਖ ਸਕਦੇ ਹੋ ਵੀ ਆਹ ਪੂਰਾ ਖੋਲਿਆ ਪੈਣ ਤੇ ਸ਼ਾਮ ਤੱਕ ਤਾਂ ਹੀ ਪੰਜ ਛੇ ਘੰਟੇ ਲੱਗ ਜਾਂਦੇ ਆ ਨਾ ਮੈਨੂੰ ਲੱਗਦਾ ਸਾਈਕਲ ਨੂੰ।
ਲੱਗ ਜਾਂਦੀ
ਠੀਕ ਆ, ਤਸੱਲੀ ਫਿਰ ਪੂਰੀ ਕਰਾ ਕੇ ਤੋਰਦੇ ਆ ਨਾ।
ਪੂਰਾ।
ਮੈਲ ਮੂਲ ਜੀ ਦੇਖ ਲਓ ਵੀ ਸਾਰੀ ਕੱਢਤੀ ਬਾਈ ਨੇ, ਜਮਾ ਐਨ ਸਿਰਾ ਕਰਾਤਾ। ਤੇ ਬਾਕੀ ਰਹਿੰਦੀ ਹੁੰਦੀ ਕਸਰ ਅਸ਼ੋਕ ਕੱਢੂਗਾ। ਉਹ ਬੈਠਾ ਸਾਹਮਣੇ ਡੀਕੀ ਜਾਂਦਾ ਸਾਈਕਲ ਨੂੰ। ਰੀਝਾਂ ਲਾਈ ਜਾਂਦਾ ਬਾਈ ਪੂਰੀਆਂ ਅਸ਼ੋਕ,
ਹਾਂਜੀ।
ਐ ਗਰੀਸ ਗਰੂਸ ਕਰਕੇ ਸਿਰਾ ਬਣਾ ਦੇ ਬਈ ਜਮਾ। ਤੇ ਬਾਕੀ ਚੱਕੇ ਚੁੱਕੇ ਆਪਣੇ ਕੀਤੇ ਪਏ ਆ ਸੈੱਟ ਬੈਟ ਨੇ, ਲੰਡਾ ਕਰਤਾ ਜਮਾ ਹਨਾ। ਇਹ ਕੈਂਟਰੀ ਵਾਲੇ ਖੜੇ ਸੀ ਤੇ ਬਾਈ ਦੇ ਕੋਲ ਦੀ ਲੰਘ ਗਿਆ। ਮੈਂ ਕਿਹਾ ਬੰਦਾ ਆਪਣਾ ਲੱਗਦਾ ਵੇਖਣ ਨੂੰ, ਤੇ ਤੁਸੀਂ ਵੀ ਵੇਖੋ ਬੰਦਾ ਬਾਈ। ਹਾਂ ਬਈ, ਕੀ ਹਾਲ ਚਾਲ ਨੇ?
ਵਧੀਆ ਵੀਰੇ ਵਧੀਆ।
ਰਵੀ ਚੱਲ ਜਿੰਦਗੀ ਵਾਲੇ ਦਾ ਭਰਾ।
ਇਹ ਕੋਲੇ ਦੀ ਪਛਾਣਿਆ ਨਹੀਂ ਮੈਨੂੰ ਹੈਗੇ।
ਹੋਰ ਠੀਕ ਠਾਕ ਆ?
ਵਧੀਆ ਬਾਈ ਵਧੀਆ ਜਮਾ। ਇਹ ਕੋਲ ਦੀ ਟੱਪੇ ਕਹਿੰਦਾ ਯਾਰ ਤੇਰੇ ਡੌਲੇ ਡੂਲੇ ਸੀਗੇ ਯਾਰ, ਕਹਿੰਦਾ ਤੂੰ ਗਿਆ। ਕਹਿੰਦਾ ਬੰਦਾ ਤਾਂ ਦੇਖਿਆ ਲੱਗਦਾ ਯਾਰ, ਪਰ ਪਛਾਣ ਜੀ ਚ ਨਹੀਂ ਆ ਰਿਹਾ। ਇਹ ਫਿਰ ਮੈਂ ਕਿਹਾ ਯਾਰ ਗੋਲਡੀ ਯਾਰ, ਪਛਾਣ ਤਾਂ ਲੈ ਕੋਲੋਂ ਟੱਪੀ ਜਾਂਦਾ।
ਹੋਰ ਫਿਰ ਸੈੱਟ ਆ?
ਵਧੀਆ ਭਰਾ, ਸੈੱਟ ਆ ਯਾਰ।
ਸਾਈਕਲ ਲੈਣ ਆਏ ਫਿਰ ਹੈਂ?
ਆ ਬਾਈ ਨੂੰ ਸਾਈਕਲ ਲਵਾਉਣਾ ਸੀ।
ਠੀਕ ਆ। ਤੇ ਆਹ ਬਾਈ ਕੀ ਹਾਲ ਚਾਲ ਨੇ ਬਾਈ? ਕਿੱਥੋਂ ਬਾਈ ਤੁਸੀਂ? ਮੂਸੇ ਤੋਂ?
ਮੂਸੇ ਤੋਂ।
ਕੀ ਨਾਮ ਬਾਈ ਤੁਹਾਡਾ?
ਖੁਸ਼ਪ੍ਰੀਤ।
ਠੀਕ ਆ ਬਾਈ, ਤੁਸੀਂ ਤਾਂ ਮਿਲੇ ਹੋਗੇ ਮੂਸੇ ਵਾਲੇ ਨੂੰ ਹੈਂ?
ਹਾਂ ਮਿਲੇ ਮਿਲੇ। ਇਹ ਬਾਈ ਆਉਣੀ ਜਾਣੀ ਸੀ ਬਾਈ ਦੀ ਵਧੀਆ।
ਠੀਕ ਆ ਠੀਕ ਆ। ਪੂਰੀ ਸੀ?
ਹਾਂ ਵਧੀਆ ਬਹੁਤ ਜ਼ਿਆਦਾ।
ਠੀਕ ਆ ਠੀਕ ਆ। ਸਾਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ ਯਾਰ। ਤੂੰ ਮਿਲਿਆ ਕਿ ਨਹੀਂ?
ਨਾ ਮੈਂ ਵੀ ਨਹੀਂ, ਮੈਂ ਵੀ ਨਹੀਂ ਗਿਆ।
ਤੂੰ ਨਹੀਂ ਮਿਲਿਆ। ਠੀਕ ਆ। ਤੇ ਆਹ ਬਾਈ ਤੁਸੀਂ ਮੂਸੇ ਤੋਂ?
ਮੂਸੇ ਤੋਂ।
ਤੁਹਾਡੀ ਮੁਲਾਕਾਤ ਹੋਈ ਬਾਈ?
ਹਾਂ ਬਈ ਹੋਈ ਆ।
ਠੀਕ ਆ ਠੀਕ ਆ। ਕੀ ਨਾਮ ਬਾਈ ਤੁਹਾਡਾ?
ਨੂਰ ਬਈ।
ਨੂਰ। ਠੀਕ ਆ। ਹੋਰ ਸੈੱਟ ਆ ਵਧੀਆ?
ਹਾਂ।
ਠੀਕ ਆ, ਚੱਲ ਵਧੀਆ ਵਧੀਆ। ਹੋਰ ਕੋਈ ਸੇਵਾ ਦੱਸੋ ਬਾਈ ਰਵਿੰਦਰ, ਸੇਵਾ ਕੋਈ?
ਨਾ ਭਰਾ, ਤੂੰ ਮੇਰੇ ਸ਼ਹਿਰ ਆਇਆ ਯਾਰ, ਤੂੰ ਦੱਸ।
ਠੀਕ ਆ ਨਾ ਬਸ। ਤੇ ਹੋਰ ਫਿਰ ਸੈੱਟ ਆ?
ਦੱਸੀ ਜੇ ਕੋਈ ਸੇਵਾ ਪਾਣੀ ਰਿਹਾਇਸ਼ ਦਾ ਪ੍ਰੋਗਰਾਮ।
ਨਾ ਨਾ ਬਸ ਬਸ ਨਾ ਬਸ, ਸ਼ਾਮ ਨੂੰ ਇੱਥੇ ਹੀ ਅੱਜ ਕੋਈ ਨਾ ਮਿਲਦੇ ਆ।
ਬਸ ਆ ਜੂ ਕੋਈ ਨੀ।
ਠੀਕ ਆ ਠੀਕ ਆ, ਚੰਗਾ। ਟਾਈਮ ਹੋ ਗਿਆ ਤਿੰਨ ਵੱਜ ਕੇ ਪੰਜਾਹ ਮਿੰਟ ਦਾ ਤੇ ਆਪਾਂ ਆ ਗਏ ਸੀ ਆਪਣੇ ਮਿੱਤਰ ਕੋਲੇ, ਰੂਮਮੇਟ ਮਨਦੀਪ ਸਿੰਘ। ਕੀ ਹਾਲ ਚਾਲ ਨੇ ਬਈ? ਠੀਕ ਠਾਕ?
ਵਧੀਆ ਜੀ ਵਧੀਆ ਬਾਈ ਵਧੀਆ, ਤੁਸੀਂ ਚੜ੍ਹਦੀ ਕਲਾ ਬਾਈ, ਤੁਸੀਂ ਦੱਸੋ?
ਹੋਰ ਚੜ੍ਹਦੀ ਕਲਾ? ਤੇ ਵਧੀਆ ਵਧੀਆ। ਹੋਰ ਪਰਿਵਾਰ ਠੀਕ ਆ?
ਕਿਰਪਾ ਬਾਬੇ ਦੀ।
ਠੀਕ ਆ। ਤੇ ਆਪਾਂ ਬਾਈ ਕੋਲੇ ਆ ਕੇ ਖੜੇ ਸੀਗੇ ਤੇ ਬਾਈ ਨੇ ਚਾਹ ਸੈਂਡਵਿਚ ਤੇ ਸੇਵਾ 'ਚ ਲੱਗਿਆ ਹੋਇਆ। ਧੰਨਵਾਦ ਬਈ ਤੇਰਾ। ਤੇ ਬਾਕੀ ਆਹ ਬੈਕਗ੍ਰਾਉਂਡ ਤੁਸੀਂ ਇਗਨੋਰ ਕਰੇ ਕਿਉਂਕਿ ਇਹ ਛੜਿਆਂ ਦਾ ਘਰ ਆ, ਅਸੀਂ ਵੀ ਮੇਲਾ ਪੂਰਾ ਲਾ ਕੇ ਰੱਖ ਦਿੰਦੇ ਸੀ ਪਹਿਲਾਂ, ਪਰ ਰੋਟੀ ਪਾਣੀ ਥੋੜ੍ਹਾ ਜਿਹਾ ਘੱਟ ਬਣਾਉਂਦੇ ਸੀਗੇ ਤੇ ਹੋਰ ਚੀਜ਼ਾਂ। ਹੋਰ ਫਿਰ ਸੈੱਟ ਆ?
ਹਾਂ ਵਧੀਆ ਵਧੀਆ
ਤੇ ਚੱਲ ਗੱਲਾਂ ਬਾਤਾਂ ਬਾਕੀ ਬਾਅਦ ਚੋਂ ਮਾਰਦੇ ਆ, ਚਾਹ ਚੂਹ ਪੀ ਲਈਏ ਤੇ ਫਿਰ ਪੁਰਾਣੀਆਂ ਗੱਲਾਂ ਛੇੜਦੇ ਆਂ ਤੇ ਕਰਦੇ ਆਂ ਤੁਹਾਡੇ ਨਾਲ ਸਾਂਝੀਆਂ, ਕਿ ਨਹੀਂ ਬਈ?
ਸਹੀ ਗੱਲ, ਸਹੀ ਗੱਲ।
ਹਾਂ।
ਆਪਾਂ ਆਏ ਸੀਗੇ ਰਿਸ਼ਵ ਬਾਈ ਕੋਲੇ, ਟਰੈਕ ਐਂਡ ਟ੍ਰੇਲ ਬਠਿੰਡਾ, ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਵਧੀਆ ਕੰਮ ਕਾਰ ਜੀ? ਤੇ ਆਪਣੀ ਸ਼ਾਪ ਦਾ ਕੀ ਐਡਰੈਸ ਆ ਬਾਈ?
ਆਪਣਾ ਭਾਜੀ track and trail cycle store ਹੈ, ਬਠਿੰਡੇ ਫੌਜੀ ਚੌਂਕ ਹੈ, ਜਮਾ ਫੌਜੀ ਚੌਂਕ, ਨਵੇਂ ਬੱਸ ਅੱਡੇ ਤੇ।
ਠੀਕ ਹੈ, ਠੀਕ ਆ ਬਾਈ। ਤੇ ਕਿਹੜੇ ਕਿਹੜੀ ਕੰਪਨੀ ਡੀਲ ਕਰਦੇ ਤੁਸੀਂ?
ਆਪਣੇ ਕੋਲ ਭਾਜੀ ਪੰਦਰਾਂ ਤੋਂ ਵੀਹ ਬ੍ਰਾਂਡ ਨੇ, ਇਹ ਤਕਰੀਬਨ ਸਾਰੇ ਇੰਪੋਰਟਡ ਸਾਈਕਲ ਨੇ।
ਠੀਕ ਹੈ ਜੀ। ਓ
ਨਾਰਮਲ ਜਿਵੇਂ ਇੰਡੀਅਨ ਬ੍ਰਾਂਡ ਤਾਂ ਬਾਜ਼ਾਰ 'ਚ ਸਾਰੀ ਜਗ੍ਹਾ ਮਿਲਦੇ ਆ, ਹਰ ਸ਼ਹਿਰ 'ਚ ਹੀ ਮਿਲਦੇ ਆ। ਆਪਣੇ ਕੋਲ ਥੋੜ੍ਹਾ ਜਿਹਨੇ ਵਧੀਆ ਕੁਆਲਿਟੀ ਲੈਣੀ ਹੈ, ਇੰਪੋਰਟਡ ਸਾਈਕਲ ਲੈਣਾ ਹੈ, ਤੇ ਉਹ ਆਪਣੇ ਕੋਲ ਮਿਲ ਜੂਗਾ।
ਠੀਕ ਹੈ, ਠੀਕ ਹੈ ਬਾਈ। ਤੇ ਹਰੇਕ ਹੁੰਦੇ ਐਮ ਟੀ ਬੀ ਜਾਂ ਕਿਹੜੇ ਕਿਹੜੇ ਤਰ੍ਹਾਂ ਦੇ?
ਹਾਂਜੀ ਭਾਜੀ, ਐਮ ਟੀ ਬੀ ਹੋ ਗਏ, ਹਾਈਬ੍ਰਿਡ ਹੋ ਗਏ। ਆਹ ਜਿਵੇਂ ਤੁਹਾਡਾ ਐਮ ਟੀ ਬੀ ਆ ਗਿਆ, ਆਹ ਰੋਡ ਬਾਈਕ ਹੈ, ਇਦੋਂ ਪਰਲਾ ਹਾਈਬ੍ਰਿਡ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤਾਂ ਇਹ 'ਚ ਕਾਫੀ ਸੈਗਮੈਂਟ ਆਉਂਦਾ, ਡੇਢ ਗੇਅਰ ਵਾਲਾ, ਬਗੈਰ ਗੇਅਰਾਂ ਤੋਂ, ਬੱਚਿਆਂ ਦਾ ਸਭ ਕੁਝ ਹੁੰਦਾ ਆਪਣੇ ਕੋਲ A to Z।
ਤੇ ਅਸੈਸਰੀ ਸਾਰਾ ਕੁਝ ਅਸੈਸਰੀ ਵਗੈਰਾ ਮਿਲ ਜਾਂਦਾ?
ਐਕਸੈਸਰੀ ਹਾਂਜੀ ਭਾਜੀ, ਐਕਸੈਸਰੀ ਹੈਲਮੇਟ, ਲਾਈਟਾਂ, ਟਿਊਬਾਂ, ਬੋਟਲਸ ਹੋ ਗਈਆਂ, ਬੈਗ ਹੋ ਗਏ, ਘੱਟੋ ਘੱਟ ਦਸ ਤਰੀਕੇ ਦਾ ਅੱਡ ਬੈਗ ਆਉਂਦੇ ਹੈ, ਪੈਡਲ ਆਉਂਦੇ ਹੈ, ਹੋਲਡਰ ਆਉਂਦੇ ਹੈ, ਕੱਪੜੇ ਆਉਂਦੇ ਹੈ, ਤਾਂ ਕਾਫੀ ਐਕਸੈਸਰੀ ਆਉਂਦੀ ਸਾਈਕਲ ਦੀ, ਪੰਪ ਆਉਂਦੇ ਹੈ, ਸਭ ਕੁਝ ਮਿਲਦਾ।
ਤੇ ਬਾਕੀ ਸਰਵਿਸ ਵਗੈਰਾ ਬਾਈ?
ਸਰਵਿਸ ਭਾਜੀ ਆਪਣੀ ਸਾਈਕਲ ਨਾਲ ਵੈਸੇ ਦੋ ਸਾਲ ਦੀ ਫ੍ਰੀ ਹੁੰਦੀ ਹੈ ਬੇਸਿਕ, ਤੇ ਬਾਕੀ ਪੇਡ ਸਰਵਿਸ ਹੁੰਦੀ ਹੈ।
ਠੀਕ ਹੈ।
ਜਿਹੜੇ ਵੀਰ ਭਰਾ ਨੇ ਆਪਣੇ ਸਾਈਕਲ ਨਹੀਂ ਵੀ ਲਿਆ, ਉਹ ਵੀ ਜੇ ਠੀਕ ਕਰਾਉਣਾ ਹੈ, ਪ੍ਰੋਪਰ ਸਰਵਿਸ ਉਹ ਵੀ ਹੋ ਜਾਂਦਾ ਹੈ।
ਤੇ ਬਾਕੀ ਬਈ ਜਿਵੇਂ ਸਾਈਕਲ ਮੈਂ ਤੁਹਾਡੇ ਤੋਂ ਲੈ ਕੇ, ਜੇ ਕੋਈ ਪ੍ਰੋਬਲਮ ਆਉਂਦੀ ਹੈ ਰਾਹ ਦੇ ਵਿੱਚ, ਤੁਸੀਂ ਗਾਈਡ ਕਰਦੇ ਹੋ?
ਹਾਂਜੀ ਭਾਜੀ, ਜਿੰਨੀ ਸਪੋਰਟ ਹੋ ਸਕਦੀ, ਜਿਵੇਂ ਸ਼ਾਪਕੀਪਰ ਜਿਹੜੇ ਦੁਕਾਨਦਾਰ ਨੇ, ਆਪਸ ਵਿੱਚ ਚੇਨ ਹੁੰਦੀ ਹੈ, ਕੋਈ ਨਾ ਅੱਗੇ ਦੇ ਅੱਗੇ ਜਾਣਦਾ ਹੁੰਦਾ, ਕੋਸ਼ਿਸ਼ ਹੁੰਦੀ ਉਹਨੂੰ ਕਹਿ ਕੇ ਕੰਮ ਕਰਾ ਦਈਏ।
ਠੀਕ ਹੈ, ਕਈ ਵਾਰੀ ਕੋਈ ਡਿੱਕਾ ਲੱਗ ਜਾਂਦਾ ਨਾ।
ਹਾਂ ਹਾਂ ਹਾਂ, ਕੋਸ਼ਿਸ਼ ਹੁੰਦੀ ਹੈ।
ਤੇ ਵਧੀਆ ਤੁਹਾਡੀ ਡੀਲ, ਮੈਂ ਵੀ ਤੁਹਾਡੇ ਤੋਂ ਸਾਈਕਲ ਲੈ ਕੇ ਗਿਆ ਸੀਗਾ ਤੇ ਵਧੀਆ ਚੱਲਿਆ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਧੰਨਵਾਦ ਜੀ, ਧੰਨਵਾਦ ਜੀ,
ਤੇ ਜਿਹਨੂੰ ਵੀ ਬਈ ਸਾਈਕਲ ਚਾਹੀਦੇ ਹੁਣ ਐਮ ਟੀ ਬੀ ਰੋਡ ਬਾਈਕ ਤੇ ਜਾਂ ਹਾਈਬ੍ਰਿਡ ਕੋਈ ਸਾਈਕਲ ਚਾਹੀਦੇ ਹੁਣ, ਰਿਸ਼ਵ ਕੋਲੇ ਜ਼ਰੂਰ ਮਿਲਿਓ। ਟਰੈਕ ਐਂਡ ਟ੍ਰੇਲ ਤੇ ਆਪਾਂ ਕਾਰਡ ਵੀ ਸਾਂਝਾ ਕਰਦੇ ਹਾਂ ਤੁਹਾਡੇ ਨਾਲ, ਤੇ ਕੰਟੈਕਟ ਕਰਿਓ ਬਾਈ ਨਾਲ। ਤੇ ਆਹ ਨੰਬਰ ਆ ਬਾਈ ਦਾ। ਤੇ ਬੁੱਧਵਾਰ ਦੁਕਾਨ ਬੰਦ ਹੁੰਦੀ ਆ ਤੇ ਬਾਕੀ ਸਾਰੇ ਦਿਨ ਦੁਕਾਨ ਓਪਨ ਹੁੰਦੀ ਆ, ਸੰਡੇ ਵੀ।
ਹਾਂ
ਤੇ ਮੈਂ ਵੀ ਕੱਲ੍ਹ ਸੰਡੇ ਹੀ ਆਇਆ ਸੀਗਾ। ਤੇ ਬਾਕੀ ਫੋਨ ਕਰਕੇ ਜਦੋਂ ਮਰਜ਼ੀ ਕੋਈ ਮਰਜ਼ੀ ਨੌਲੇਜ ਲੈ ਸਕਦੇ। ਬਾਈ ਦਾ ਸੁਭਾਅ ਬਹੁਤ ਨਰਮ ਆ ਤੇ ਵਧੀਆ ਲੱਗਦਾ ਬਾਈ ਮਿਲ ਕੇ।
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ।
ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਵਧਾਈਆਂ ਜੀ।
ਠੀਕ ਹੈ ਜੀ, ਵਧਾਈਆਂ ਜੀ।
ਇਸ ਆਪਣੀ ਹੋ ਗਈ ਆ ਡਨ, ਤੇ ਆਪਾਂ ਹੈਲਮਟ ਵੀ ਲੈ ਲਿਆ ਵੀ ਕਿਉਂਕਿ ਸੇਫਟੀ ਜ਼ਰੂਰੀ ਆ। ਰਿਸ਼ਵ ਨੇ ਆਪਾਂ ਨੂੰ ਰਿਕਮੈਂਡ ਕੀਤਾ ਸੀਗਾ ਵੀ ਹੈਲਮਟ ਲੈ ਜ਼ਰੂਰ, ਤੇ ਵਧੀਆ ਜਾਇਜ਼ ਰੇਟ ਤੇ ਲਾਇਆ ਆਪਾਂ ਨੂੰ। ਤੇ ਤੁਸੀਂ ਵੀ ਬਈ ਸਾਰੇ ਹੈਲਮਟ ਪਾ ਕੇ ਸਾਈਕਲ ਚਲਾਇਆ ਕਰੋ। ਤੇ ਦੂਜਾ ਨੰਬਰ ਆਪਾਂ ਪੰਪ ਵੀ ਲੈ ਲਿਆ, ਕਦੇ ਵੀ ਐਮਰਜੈਂਸੀ ਪੈ ਜਾਂਦੀ ਆ। ਤੇ ਚੀਜ਼ਾਂ ਹੌਲੀ ਹੌਲੀ ਪੂਰੀਆਂ ਕਰਦੇ ਰਵਾਂਗੇ। ਤੇ ਬਾਕੀ ਚੱਲਦੇ ਆ ਹੁਣ ਸਾਈਕਲ ਲੈ ਕੇ ਤੇ ਘਰ ਨੂੰ। ਇਸ ਤੋਂ ਬਾਅਦ ਬਾਜ਼ਾਰ ਵੀਰ ਚ ਥੋੜ੍ਹਾ ਬਹੁਤਾ ਘੁੰਮਦੇ ਆ, ਗੇੜੇ ਸ਼ੇੜੇ ਲਾਉਣੇ, ਕਿਉਂਕਿ ਅੱਜ ਦਾ ਸਾਰਾ ਦਿਨ ਆਈਂ ਲੰਘ ਗਿਆ। ਤੇ ਬਾਕੀ ਕੱਲ੍ਹ ਨੂੰ ਜਾਵਾਂਗੇ ਪਿੰਡ, ਆਪਾਂ ਤੁਰਾਂਗੇ ਛੇ ਕੁ ਵਜੇ ਦੇ, ਚਾਰ ਘੰਟੇ ਦੇ ਵਿੱਚ ਪਿੰਡ ਪਹੁੰਚ ਜਾਂਗੇ, ਦਸ ਵਜੇ ਤੱਕ। ਸੱਤਰ ਕਿਲੋਮੀਟਰ ਦਾ ਹੋਊਗਾ ਆਪਣਾ ਕੱਲ੍ਹ ਨੂੰ। ਤੇ ਬਾਕੀ ਦੇਖ ਸਕਦੇ ਹੋ ਦੁਕਾਨ ਤੁਸੀਂ ਸਾਰੀ, ਕਾਫੀ ਸਾਰੇ ਸਾਈਕਲ ਆ। ਚੱਲ ਪਏ ਆਪਾਂ ਘਰ ਵੱਲ ਨੂੰ, ਯਾਨੀ ਕਿ ਭੂਆ ਕੇ ਘਰੇ, ਪਿੰਡ ਨੂੰ ਨਹੀਂ। ਪਿੰਡ ਨੂੰ ਤਾਂ ਹਨੇਰਾ ਬਹੁਤ ਹੋ ਗਿਆ ਹੁਣ, ਸਾਢੇ ਸੱਤ ਹੋਣ ਵਾਲੇ ਆ।
ਦਸ ਕਿਲੋਮੀਟਰ ਦੀ ਕਰ ਲੈਣੇ ਅੱਜ, ਨਹੀਂ ਤਾਂ ਆਪਣਾ ਨਾਗਾ ਪੈ ਜਾਣਾ ਸੀਗਾ, ਕਿਉਂਕਿ ਚੈਲੰਜ ਚੱਲੀ ਜਾਂਦਾ ਆਪਣਾ ਚੌਂਤੀ ਦਿਨਾਂ ਚੋਂ ਇੱਕੀ ਦਿਨ ਕਰਨਾ ਆਪਾਂ ਦਸ ਦਸ ਕਿਲੋਮੀਟਰ। ਰੈਗੂਲਰ ਰਹਿਣ ਵਾਸਤੇ ਇਹੋ ਜਿਹੇ ਚੈਲੰਜ ਵਧੀਆ ਰਹਿੰਦੇ ਆ ਵੀ ਕਰਨੇ ਚਾਹੀਦੇ ਆਪਾਂ ਨੂੰ। ਸੌ ਡੇਢ ਸੌ ਰੁਪਈਆ ਫੀਸ ਸੀਗੀ ਇਹਦੀ ਤੇ ਵਧੀਆ ਚੀਜ਼ ਆ। ਤੇ ਬਾਕੀ ਆਸੇ-ਪਾਸੇ ਮਾਹੌਲ ਟ੍ਰੈਫਿਕ ਦਾ ਕਾਫੀ ਆ। ਸ਼ਹਿਰ ਦੇ ਵਿੱਚ ਸਾਈਕਲਿੰਗ ਕਰਨੀ ਥੋੜ੍ਹੀ ਜਿਹੀ ਔਖੀ ਤਾਂ ਹੋ ਜਾਂਦੀ ਆ, ਕਿਉਂਕਿ ਧਿਆਨ ਵਾਲਾ ਰੱਖਣਾ ਪੈਂਦਾ। ਸਾਈਕਲ ਸੁੰਕਲ ਸੈੱਟ ਕਰਾਉਣ ਤੋਂ ਬਾਅਦ ਆਪਾਂ ਨੂੰ ਲੱਗੀ ਸੀ ਭੁੱਖ ਤੇ ਆਪਾਂ ਸੋਚਿਆ ਵੀ ਗੋਲ ਗੱਪੇ ਖਾ ਕੇ ਚੱਲਦੇ ਆਂ ਅੱਗੇ। ਹੋਰ ਬਈ ਠੀਕ ਠਾਕ ਆ? ਠੀਕ ਆ ਬਾਈ। ਦੋ ਦੋ ਰੱਖੀ ਜਾਂਦਾ ਬਾਈ, ਰੁਕ ਜਾ ਹਜੇ।
ਕੋਈ ਨਾ ਕੋਈ ਨਾ।
ਪਤਾ ਬਈ ਜਿਹੜੇ ਖਾਣੇ ਹੀ ਖਾਣੇ ਸੀਗੇ ਤੇ ਬਾਈ ਕੋਲੇ ਵੱਖਰੀ ਚੀਜ਼ ਹੈ ਇੱਕ ਪਾਣੀ ਠੰਡਾ ਕਰਨ ਵਾਸਤੇ ਬਾਈ ਨੇ ਬਰਫ਼ ਸਾਈਡ ਤੇ ਜੁਗਾੜ ਬਣਾਇਆ ਹੋਇਆ ਬਾਈ। ਉਧਰੋਂ ਕਰੰਟ ਨਹੀਂ ਆਉਂਦਾ ਬੈਟਰੀ ਬੂਟਰੀ ਦਾ?
ਨਾ ਨਾ, ਕਰੰਟ ਨਹੀਂ ਆਉਂਦਾ, ਉਹ ਤਾਂ ਸੇਫ ਹੈ ਵੀਰੇ।
ਵਿੱਚ ਪਾਣੀ ਪਾਉਣੇ ਆ ਤਾਂ ਬਈ ਪਾਣੀ ਦਾ ਹੋਰ ਹੀ ਮਧਾਣੀ ਬਣ ਜਾਂਦੀ ਆ।
ਹਾਂ ਠੀਕ ਹੈ ਵੀਰੇ, ਕਰਾ ਪਾਣੀ।
ਤੇ ਬਾਕੀ ਇਧਰ ਆ ਸਿਸਟਮ ਸਹੀ ਲੱਗਿਆ ਤੇਰਾ। ਕੀ ਨਾਮ ਬਾਈ ਤੇਰਾ?
ਆ ਵੀਰੇ ਨੂੰ ਦੇ ਦੋ। ਮੇਰਾ ਮਨਵੀਰ ਵੀਰੇ।
ਮਨਵੀਰ, ਠੀਕ ਆ ਬਾਈ, ਵਧੀਆ ਕੰਮ ਆ ਤੇਰਾ ਆਹ।
ਵਧੀਆ। ਬਾਕੀ ਟੇਸਟ ਬਹੁਤ ਵਧੀਆ ਬਾਈ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਬਾਈ।
ਠੀਕ ਆ, ਚੱਲਦੇ ਆ ਬਾਈ ਫਿਰ। ਚੰਗਾ ਬਾਈ ਮਨਵੀਰ, ਪੈਸੇ ਦਾ ਲੈ ਲੈ ਯਾਰ, ਐਂ ਚੱਲਿਆ ਸੀਗਾ। ਸਾਈਕਲ ਦੀ ਸਰਵਿਸ ਕਰਾਉਣ ਤੋਂ ਬਾਅਦ ਇਹਨੂੰ ਡੀਕ ਡੀਕ ਕੇ ਬੁੱਢੇ ਹੋ ਗਏ ਤੇ ਹੁਣ ਆਇਆ ਇਹ। ਹੁਣ ਬਾਜ਼ਾਰ ਦੇ ਗੇੜੇ ਛੇੜੇ ਦਿਆਂਗੇ ਤੇ ਬਾਕੀ ਦਿਖਾਉਣੇ ਆ ਮਾਹੌਲ ਚਾਲ ਤੁਹਾਨੂੰ। ਤੇ ਅੱਜ ਕਿਲ੍ਹਾ ਸਾਹਿਬ ਜਾਣਾ ਸੀਗਾ ਤੇ ਆਈਂ ਗੱਲਾਂ ਹੀ ਬਾਤੀ ਟਾਈਮ ਲੰਘ ਗਿਆ, ਜਾਇਆ ਨਹੀਂ ਗਿਆ। ਫਿਰ ਦੇਖਾਂਗੇ। ਆਹ ਹੈਗਾ ਸਿੱਪਲ ਹੋਟਲ, ਬੜਾ ਮਸ਼ਹੂਰ ਹੈ ਇੱਥੋਂ ਦਾ ਤੇ ਬਾਕੀ ਇਹਦੇ ਪੁਰਾਣੇ ਘਰ ਨੂੰ ਰਾਹ ਜਾਂਦਾ ਇਹ। ਕਿਹੜਾ ਨਗਰ ਆ ਇਹ? ਨਾਮਦੇਵ ਨਗਰ। ਤੇ ਚੱਲਦੇ ਆ ਹੁਣ ਬੇਲੀ ਕੋਲੇ, ਇਹਦੇ ਕੋਲੇ। ਉਹ ਆਪਣੇ ਕੋਲੇ ਆਇਆ ਸੀਗਾ ਸਾਈਕਲ ਲੈਣ ਵਾਸਤੇ ਤੇ ਕਿਉਂਕਿ ਮੋਟਰਸਾਈਕਲ ਆਪਾਂ ਉਹਨੂੰ ਫੜਾਤਾ, ਫਿਰ ਸਵੇਰ ਦਾ ਬੁਲਟ ਆਪਣੇ ਕੋਲੇ ਸੀਗਾ ਤੇ ਹੁਣ ਬੁਲਟ ਵਾਪਸ ਲੈਣ ਚੱਲੇ ਆ। ਤੇ ਨਾਲੇ ਕੁਛ ਖਾ ਪੀ ਕੇ ਆਵਾਂਗੇ, ਨਾਲੇ ਬਾਜ਼ਾਰ ਦੇ ਰੰਗ ਢੰਗ ਦੇਖਦੇ ਆ। ਤੇ ਹੈਪੀ ਘਰੇ ਇਥੋਂ ਲੈ ਕੇ ਬੁਲਟ ਤੇ ਚੱਲਦੇ ਆ ਅੱਗੇ ਨੂੰ। ਤੇ ਬਾਕੀ ਐਕਟਾ ਹੋਰ ਹੈਪੀ, ਕੀ ਹਾਲ ਚਾਲ ਨੇ?
ਵਧੀਆ ਬਾਈ ਵਧੀਆ, ਸਭ ਵਧੀਆ ਬਾਈ।
ਹੋਰ ਠੀਕ ਠਾਕ ਆ? ਆਪਣਾ ਚੈਨਲ ਸਬਸਕ੍ਰਾਈਬ ਕੀਤਾ ਤੂੰ?
ਨਹੀਂ ਬਾਈ, ਕਰ ਲੈਂਦੇ ਆ।
ਉਹ ਤੇਰੇ ਕਿਸੇ ਬੰਦੇ ਨੇ ਨਹੀਂ ਕੀਤਾ ਏ। ਆਹ ਬੰਦਾ ਦੇਖ ਲਓ ਬਈ, ਮੇਰੀ ਭੂਆ ਦਾ ਮੁੰਡਾ ਇਹ, ਤੇ ਵੇਖ ਲਓ ਇਹਨੇ ਕਿਸੇ ਆਪਦੇ ਲਿਹਾਜੀ ਤੋਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਾਇਆ। ਬਈ ਕੀ ਯਾਰ ਤੇਰੀ ਕੋਈ ਗੱਲ ਆ ਯਾਰ ਕੋਈ ਯਾਰ
ਬਾਈ ਮੈਂ ਸਾਰਿਆਂ ਨੂੰ ਲਿੰਕ ਸਾਰਿਆਂ ਨੂੰ ਲਿੰਕ ਭੇਜਦੇ ਸੀ, ਇਹਨਾਂ ਨੇ ਕੀਤੇ ਨਹੀਂ ਯਾਰ।
ਬਈ ਮਾੜੀ ਗੱਲ ਆ ਤੇਰੀ। ਚੱਲ ਕੋਈ ਨਾ, ਠੀਕ ਆ ਯਾਰ, ਉੱਪਰ ਹੋਣ ਵਾਲੀਆਂ ਗੱਲਾਂ ਕਰਦਾ ਤੂੰ। ਤੇ ਬਈ ਇੱਕ ਕੇ ਜਦੋਂ ਹੋ ਗਏ ਉਦੋਂ ਤੁਹਾਨੂੰ ਪਾਰਟੀ ਕਰਨੀ ਹੈ, ਨਾ ਕਰਾਓ ਯਾਰ, ਕੋਈ ਚੱਕਰ ਨਹੀਂ ਆ ਯਾਰ, ਮਰਜ਼ੀ ਆ ਤੇਰੀ ਬਈ ਮੁੰਡਿਆ।
ਜ਼ਰੂਰ। ਨਹੀਂ ਨਹੀਂ, ਕਰਾ ਦਾਂਗੇ, ਹੁਣ ਕਰਾ ਦਾਂਗੇ।
ਹੈਂ ਤੇਰੇ ਸ਼ਹਿਰ ਚ ਆਇਆ ਯਾਰ, ਤੇਰੇ ਕਿਸੇ ਬੰਦੇ ਨੇ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਐਡਾ ਮਾੜਾ ਬੰਦਾ ਯਾਰ ਤੂੰ।
ਨਹੀਂ, ਹੁਣ ਕਰਵਾ ਦਾਂਗੇ ਸਾਰਿਆਂ ਨੂੰ।
ਉਮੀਦ ਨਹੀਂ ਸੀ ਯਾਰ ਤੇਰੇ ਤੋਂ, ਤੂੰ ਦਿਲ ਦੁਖੀ ਕਰਤਾ ਮੇਰਾ ਯਾਰ। ਜਾ ਯਾਰ, ਮੈਨੂੰ ਤਾਂ ਤਾਰ ਦੇ ਯਾਰ, ਮੈਂ ਚੱਲਿਆ ਪਿੰਡ।
ਦਿਲ ਖੁਸ਼ ਕਰ ਦੇਣਾ, ਖੜ ਜਾ।
ਠੰਡ ਕਰਕੇ ਮੂੰਗਫਲੀ ਖਾਣ ਨੂੰ ਮਨ ਕੀਤਾ ਤੇ ਮੂੰਗਫਲੀ ਲੈ ਕੇ ਚੱਲਦੇ ਹੁਣ ਘਰੇ। ਚੱਲੀਏ ਬਈ ਗੋਪਾਲ ਨਗਰ। ਆ ਹੋ ਗਿਆ ਨੌ ਵਜੇ ਦਾ ਤੇ ਕੜੀ ਚੌਲ। ਜਿੱਦਣ ਆਪਾਂ ਆਏ ਸੀਗੇ ਉਦਣ ਵੀ ਕੜੀ ਤੇ ਅੱਜ ਵੀ ਕੜੀ ਚੌਲ, ਮਤਲਬ ਚੰਗੀ ਆ ਆਪਣੀ ਪਸੰਦ ਆ ਵੈਸੇ। ਚੌਲ ਵੀ ਵਾਹਵਾ ਦਿਨ ਹੋ ਗਏ ਖਾਦੇ ਨਹੀਂ ਸੀਗੇ। ਤੇ ਇੱਧਰ ਕੀ ਹਾਲ ਚਾਲ ਆ ਬਈ?
ਬਹੁਤ ਵਧੀਆ ਜੀ।
ਸਾਹਮਣੇ ਦੇਖ ਕੇ ਬੋਲਾ, ਸ਼ਰਮਾਈ ਕੇ ਜਾਣਾ।
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ, ਤੂੰ ਸਾਰਾ ਦਿਨ ਅੱਜ ਇੰਤਜ਼ਾਰ ਕਰਾਇਆ ਮੈਂ ਅੱਜ ਬਠਿੰਡੇ ਬਠਿੰਡੇ 'ਚ ਪੂਰਾ ਇਕੱਲਾ ਰਹਿ ਤੇਰੇ ਹੁੰਦੇ ਹੋਏ ਵੀ।
ਕੰਮ ਵਾਲੇ ਜਾਂਦੇ ਆ।
ਕੰਮ ਆ ਹੋ ਗਿਆ ਮੁੰਡਾ, ਬਾਕੀ ਵੀ ਬੈਂਕ 'ਚ ਲੱਗ ਗਿਆ। ਫਾਰਮਲ ਕੱਪੜੇ ਹਜੇ ਪੈਂਟ ਲਾਈ ਨਹੀਂ ਇਹਨੇ। ਤੇ ਤੇ ਬਾਕੀ ਰੋਟੀ ਪਾਣੀ ਛਕਦੇ ਆ। ਸ਼ਹਿਰ ਦੇ ਹਿਸਾਬ ਨਾਲ ਵੀ ਆਪਾਂ ਲੇਟ ਹੋ ਗਏ, ਊਂ ਤਾਂ ਆਪਾਂ ਛੇ ਸਾਢੇ ਛੇ ਵਜੇ ਖਾ ਲੈਂਦੇ ਤੇ ਸਾਢੇ ਨੌ ਹੋ ਗਏ। ਬਾਕੀ ਇੱਥੇ ਆ ਕੇ ਸ਼ਹਿਰ ਦੇ ਰੰਗ ਢੰਗ ਚੜ ਜਾਂਦੇ ਆ ਨਾ, ਤੇ ਬਾਹਰੋਂ ਖਾ ਪੀ ਆਏ ਸੀਗੇ। ਤੇ ਹੁਣ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਤੇ ਆਪਾਂ ਕੜੀ ਤੇ ਚੌਲਾਂ ਨੂੰ ਟੁੱਟ ਕੇ ਪੈਣ ਲੱਗੇ ਆ, ਤੇ ਇਸ ਤੋਂ ਬਾਅਦ ਫੇਰ ਪੈ ਜਾਂਗੇ ਤੇ ਫੇਰ ਉੱਠ ਖੜਾਂਗੇ ਤੇ ਸਾਈਕਲ ਦੇ ਗੇੜੇ ਛੇੜੇ ਫੇਰ ਕੱਲ ਤੋਂ ਚਾਲੂ ਆ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇਦਾਂ ਹੀ ਚੈਨਲ ਨੂੰ ਪਿਆਰ ਦਿੰਦੇ ਰਹੋ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ।